ਬੂਟਾ ਸਿੰਘ ਸ਼ੁਤਰਾਣਾ ਜੀ, ਮਨਦੀਪ ਸਿੰਘ ਜੀ, ਹਲਕਾ ਕੋਆਰਡੀਨੇਟਰ ਕਿਸਾਨ ਵਿੰਗ ਪਟਿਆਲਾ ਦਿਹਾਤੀ, ਇੱਥੇ ਸਾਰਿਆਂ ਦਾ ਆਉਣ ਤੇ welcome ਕਰਦੇ ਹਾਂ। ਜਿਹੜੇ ਸਾਡੇ ਸਾਥੀ ਕਿਸਾਨ ਵਿੰਗ ਦੇ ਵਿੱਚ ਅੱਜ ਬਲਾਕ ਪ੍ਰਧਾਨ ਬਣਨ ਜਾ ਰਹੇ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਤੁਹਾਡਾ ਇੱਥੇ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਗੱਲ ਆਪਾਂ
ਬਲਾਕਾਂ ਦੇ ਪ੍ਰਧਾਨ, ਸਾਡੇ ਹਲਕਾ ਕੋਆਰਡੀਨੇਟਰ। ਅ, ਸਤਿ ਸ਼੍ਰੀ ਅਕਾਲ ਜੀ, ਮੈਂ ਬੂਟਾ ਸਿੰਘ ਵਿਰਕ, ਸਟੇਟ ਸੈਕਟਰੀ ਕਿਸਾਨ ਵਿੰਗ ਪੰਜਾਬ। ਅੱਜ ਦੀ ਜਿਹੜੀ ਸਾਡੀ ਪਟਿਆਲਾ ਦਿਹਾਤੀ ਦੇ ਜਿਹੜੇ ਸਾਡਾ ਵਿੰਗ ਤਿਆਰ ਹੋ ਰਿਹਾ, ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਗੁਰਧਿਆਨ ਸਿੰਘ ਜੀ ਖਰੋੜ ਤੇ ਮੇਰੇ ਸੱਜੇ ਪਾਸੇ ਸਾਡੇ ਮਨਦੀਪ ਸਿੰਘ ਜੀ, ਜਿਹੜੇ ਅ, ਸਾਡੇ ਜ਼ਿਲ੍ਹਾ ਕ- ਹਲਕਾ ਕੋਆਰਡੀਨੇਟਰ ਲਾਏ ਹੋਏ ਨੇ ਤੇ ਅਸੀਂ ਆਪਣਾ ਸੰਗਠਨ ਤਿਆਰ ਕਰ ਰਹੇ ਹਾਂ। ਸੋ ਅੱਜ ਆਏ ਸੀ ਪਟਿਆਲਾ ਦਿਹਾਤੀ ਵਿੱਚ ਅ, ਪੰਜਾਬ ਦੇ ਕਿਸਾਨੀ ਦੀ ਆਵਾਜ਼ ਬੁਲੰਦ ਕਰਨ ਵਾਸਤੇ ਤੇ ਜਿਹੜੀਆਂ ਅ, ਪੰਜਾਬ ਸਰਕਾਰ ਦੀਆਂ ਪਾਲਿਸੀਜ਼ ਨੇ, ਉਹਨੂੰ ਘਰ ਘਰ, ਖੇਤ ਖੇਤ ਲੈ ਕੇ ਜਾਣ ਦਾ ਸਾਡਾ ਟੀਚਾ ਹੈ। ਉਸ ਦੇ ਸੰਬੰਧੀ ਅੱਜ ਸਾਡੀ ਮੀਟਿੰਗ ਹੋਈ ਹੈ ਜੀ। ਫਿਲਹਾਲ ਆਪਾਂ ਨੂੰ ਪਤਾ ਹੀ ਹੈ, ਜਿਵੇਂ ਕਿ ਕਰ- ਅ, ਮੰਨ ਕੇ ਚੱਲੀਏ ਪੌਣਾ ਪੰਜਾਬ ਸਾਡਾ ਹੜ੍ਹਾਂ ਦੇ ਨਾਲ ਜਿੱਥੇ ਬਹੁਤ ਭਾਰੀ ਨੁਕਸਾਨ ਹੋ ਚੁੱਕਿਆ ਹੈ। ਫਿਲਹਾਲ ਸਾਡਾ ਪੂਰਾ ਫੋਕਸ ਉਸ ਪਾਸੇ ਹੈ ਵੀ ਜਿਹੜੇ ਉੱਥੇ ਜ਼ਿਆਦਾ ਨੁਕਸਾਨ ਹੋ ਗਿਆ ਤੇ ਆਪਾਂ ਉਹਨਾਂ ਨੂੰ ਦੁਬਾਰਾ ਲੀਹ ਤੇ ਲਿਆਉਣ ਵਾਸਤੇ ਪੂਰਾ ਯਤਨ ਕਰ ਰਿਹਾ ਹੈ ਪੰਜਾਬ ਸਰਕਾਰ, ਸਾਡਾ ਸਰਦਾਰ ਭਗਵੰਤ ਸਿੰਘ ਮਾਨ ਜੀ ਲੱਗੇ ਹੋਏ ਨੇ। ਤੇ ਉਸ ਤੋਂ ਬਾਅਦ ਜਿਹੜਾ ਹੁਣ ਸਾਡੇ ਤੇ ਚਾਈਨੀਜ਼ ਵਾਇਰਸ ਆਇਆ, ਉਹਦੇ ਬਾਰੇ ਵੀ ਸਾਡੀ ਡਿਸਕਸ਼ਨ ਚੱਲ ਰਹੀ ਹੈ। ਉਹ ਵੀ ਪੂਰਾ ਇੱਥੇ ਨੁਕਸਾਨ ਜਿਹੜਾ ਹੋਇਆ, ਉਹਦੀ ਵੀ ਅਸੀਂ ਮਤਲਬ ਇੱਕ ਜਿਹੜਾ ਖੇਤੀਬਾੜੀ ਮਹਿਕਮਾ ਹੈ, ਉਹ ਪਿੰਡਾਂ ਦੇ ਵਿੱਚ ਲੱਗੇ ਹੋਏ ਨੇ, ਲਿਸਟਾਂ ਤਿਆਰ ਕਰ ਰਹੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਬਾਰੇ ਵੀ ਵਿਚਾਰ ਕੀਤੀ ਜਾ ਸਕਦੀ ਹੈ। ਬਹੁਤ ਪੋਜ਼ਿਟਿਵ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਮੰਤਰੀ ਸਾਹਿਬ ਦੇ ਬੇਟਾ ਜੀ ਰਾਹੁਲ ਜੀ ਸਨ, ਅਹ ਜਿਨ੍ਹਾਂ ਨੇ ਸਾਡੀ ਮੀਟਿੰਗ ਅਟੈਂਡ ਕੀਤੀ। ਬਹੁਤ ਨਿੱਘੇ ਤੇ ਬਹੁਤ ਵਧੀਆ ਸੁਭਾਅ ਦੇ ਮਾਲਕ ਨੇ ਤੇ ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਵਾਇਆ ਹੈ ਵੀ ਤੁਹਾਡੇ ਨਾਲ ਪੂਰੇ ਵਿੰਗ ਦੇ ਨਾਲ ਸਾਥ ਦਿੱਤਾ ਜਾਏਗਾ। ਤੇ ਉਹਨਾਂ ਦੇ ਜਿਹੜੀਆਂ ਪਾਲਿਸੀਜ਼ ਨੇ, ਜਿਹੜੀਆਂ ਕਿ ਸਾਡੇ ਵਿੰਗ ਤੋਂ ਹਟ ਕੇ ਨੇ, ਉਹ ਵੀ ਸਾਨੂੰ ਉਹਨਾਂ ਨੇ ਦੱਸੀਆਂ ਨੇ, ਜੋ ਪਿੰਡਾਂ ਦੇ ਵਿੱਚ ਜਾ ਕੇ ਆਮ ਗਰੀਬ ਪਰਿਵਾਰਾਂ ਦੀ ਜਿਹੜੀ ਮਦਦ ਕੀਤੀ ਜਾਏਗੀ। ਉਹ ਵੀ ਜਿਹੜਾ ਇਹ ਪਟਿਆਲਾ ਦਿਹਾਤੀ ਹੈ, ਮੈਂ ਵਧਾਈ ਦਿੰਦਾ ਵੀ ਇਹਨਾਂ ਨੇ ਪੂਰੇ ਪੰਜਾਬ 'ਚੋਂ ਪਹਿਲ ਕਦਮੀ ਕਰਕੇ ਇਹ ਚੀਜ਼ ਨੂੰ ਅੱਗੇ ਲੈ ਕੇ ਆ ਰਹੇ ਨੇ। ਉਹਦੇ ਵਿੱਚ ਅਸੀਂ ਡਿਊਟੀ ਸਾਡੇ ਅਹ, ਪ੍ਰਧਾਨ ਸਾਹਿਬ ਦੀ ਵੀ ਲਵਾਤੀ, ਜੋ ਜਲਦੀ ਹੀ ਲਿਸਟਾਂ ਤਿਆਰ ਕਰਕੇ ਲੋੜਵੰਦ ਪਰਿਵਾਰ ਨੇ, ਉਹਨਾਂ ਦੀ ਸੂਚੀ ਤਿਆਰ ਹੋਏਗੀ ਤੇ ਉਹਨਾਂ ਦੇ ਮਕਾਨਾਂ ਦੀ ਜਿਹੜੀ ਹੈ ਜਲਦੀ ਤੋਂ ਜਲਦੀ ਉਸਾਰੀ ਕਰਵਾ ਕੇ ਉਹਨਾਂ ਦਾ ਰਹਿਣ ਬਸੇਰਾ ਕੀਤਾ ਜਾਏਗਾ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅੱਜ ਜੀ ਸਾਡੀ ਪਟਿਆਲਾ ਦਿਹਾਤੀ ਦੇ ਵਿੱਚ ਕਿਸਾਨ ਵਿੰਗ ਦੀ ਜਿਹੜੀ ਮੀਟਿੰਗ ਸੀਗੀ, ਡਾਕਟਰ ਬਲਬੀਰ ਸਿੰਘ ਜੀ ਸਿਹਤ ਮੰਤਰੀ ਪੰਜਾਬ, ਉਹਨਾਂ ਦੇ ਦਫ਼ਤਰ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਸੀ ਤੇ ਜਿਹਦੇ ਵਿੱਚ ਅਸੀਂ ਅੱਜ ਦੀ ਜਿਹੜੀ ਕਿਸਾਨੀ, ਪੂਰੇ ਕਿਸਾਨ ਵਿੰਗ ਦੇ ਬਲਾਕ ਪ੍ਰਧਾਨ, ਜਿਹੜੇ ਸੰਭਾਵਿਤ ਪਿੰਡ ਦੇ ਜਾਂ ਆਪਣੇ ਵਾਰਡਾਂ ਦੇ ਜਿਹੜੇ ਪ੍ਰਧਾਨ, ਉਹਨਾਂ ਨਾਲ ਮੀਟਿੰਗ ਕੀਤੀ ਸੀਗੀ ਤੇ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਕੀ ਕੰਮ ਨੇ ਪਾਰਟੀ ਪ੍ਰਤੀ, ਕਿਸਾਨੀ ਪ੍ਰਤੀ, ਉਹਨਾਂ ਦੇ ਨਾਲ ਸਾਡੀ ਸਾਰੀ ਵਿਸਤਾਰ ਨਾਲ ਜਿਹੜੀ ਚਰਚਾ ਹੋਈ ਹੈ, ਜਿਸ ਦੇ ਵਿੱਚ ਸਾਰੇ ਸਾਡੇ ਜਿੰਨੇ ਵੀ ਬਲਾਕ ਪ੍ਰਧਾਨ, ਜਿੰਨੇ ਵੀ ਬੂਥ ਪ੍ਰਧਾਨ ਤੇ ਸਾਡੇ ਹਲਕਾ ਕੋਆਰਡੀਨੇਟਰ ਮਨਦੀਪ ਸਿੰਘ ਜੀ ਹਰਿਆਣਾ ਤੇ ਮੈਂ ਆਪਣਾ ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਗੁਰਧਿਆਨ ਸਿੰਘ ਮੇਰਾ ਨਾਮ, ਅਸੀਂ ਸਾਰਿਆਂ ਨੇ ਇਹ ਅਹਿਦ ਲਿਆ ਕਿ ਵੀ ਅਸੀਂ ਕਿਸਾਨੀ ਦੇ ਜਿੰਨੇ ਵੀ ਮਸਲੇ ਨੇ ਅਸੀਂ ਮੂਹਰੇ ਹੋ ਕੇ ਇੱਕ ਜਥੇਬੰਦੀ ਦੇ ਤੌਰ ਤੇ, ਜਿਵੇਂ ਇੱਕ ਜਥੇਬੰਦੀ ਹੁੰਦੀ ਹੈ ਕਿਸਾਨਾਂ ਵਾਸਤੇ, ਜਿਵੇਂ ਜਥੇਬੰਦੀ ਬਣੀ ਹੁੰਦੀ ਹੈ, ਅਸੀਂ ਉਸ ਤਰੀਕੇ ਨਾਲ ਕੰਮ ਜਿਹੜਾ ਹੈਗਾ ਕਿਸਾਨੀ ਵਾਸਤੇ ਕਰਨਾ। ਤੇ ਕਿਸਾਨੀ ਨੂੰ ਜਿਹੜੀਆਂ ਹਾਲ ਹੀ ਦੇ ਵਿੱਚ ਹੜ੍ਹਾਂ ਦੀ ਮਾਰ, ਚਲੋ ਸਾਡੇ ਹਲਕੇ ਦੇ ਵਿੱਚ ਕੋਈ ਬਾਹਲੀ ਹੜ੍ਹਾਂ ਦੀ ਮਾਰ ਤਾਂ ਨਹੀਂ ਹੈਗੀ, ਪਰ ਇੱਕ ਚਾਈਨਾ ਵਾਇਰਸ ਜਿਹੜਾ ਨੂੰ ਮਧਰਾ ਬੂਟਾ ਵੀ ਕਹਿ ਦਿੰਦੇ ਨੇ, ਤੇ ਇੱਕ ਸਾਡੇ ਹਲਦੀ ਦੀ ਜਿਹੜੀ ਸਮੱਸਿਆ ਕਿਸਾਨੀ ਇਹਨੂੰ ਜੀਰੀ ਨੂੰ ਜਿਹੜੀ ਪਈ ਹੈ, ਉਹ ਸਮੱਸਿਆ ਅਸੀਂ ਉਹਦੇ ਬਾਰੇ ਵੀ ਵਿਚਾਰ ਕਰ ਰਹੇ ਹਾਂ ਕਿ ਵੀ ਇਹ ਕਿਸਾਨ ਆਪਣੀ ਇਹ ਕਿਸਾਨਾਂ ਦੀ ਜਿਹੜੀ ਸਮੱਸਿਆ ਇਹਨੂੰ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਪਹੁੰਚਾਇਆ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਵੀ ਇਹਦੇ ਬਾਰੇ ਵਿਚਾਰ ਕਰਕੇ ਕਿਸਾਨਾਂ ਨੂੰ ਕੋਈ ਨਾ ਕੋਈ ਰਾਹਤ ਇਸ ਚੀਜ਼ ਬਾਰੇ ਦਿੱਤੀ ਜਾਏਗੀ। ਤੇ ਉਹਨਾਂ ਦੀ ਅਸੀਂ ਲਿਸਟਾਂ ਤਿਆਰ ਕਰਨ ਵਾਸਤੇ ਸਾਡਾ ਜਿਹੜਾ ਕਿਸਾਨ ਵਿੰਗ ਆ ਉਹਨੂੰ ਲਾਮਬੰਦ ਕੀਤਾ। ਤੇ ਬਾਕੀ ਜਿਹੜੇ ਸਾਡੇ ਹਲਕੇ ਦੇ ਵਿੱਚ ਗਰੀਬ ਪਰਿਵਾਰ ਨੇ, ਜਿਨ੍ਹਾਂ ਦੇ ਕਿਸੇ ਦੀ ਮੀਂਹ ਦੇ ਕਾਰਨ ਛੱਤ ਡਿੱਗ ਪਈ ਹੈ ਜਾਂ ਕਿਸੇ ਦਾ ਕੰਧ ਡਿੱਗ ਪਈ ਹੈ, ਉਹਨਾਂ ਦੀਆਂ ਲਿਸਟਾਂ ਤਿਆਰ ਕਰਕੇ ਉਹ ਸਾਡੇ ਹਲਕੇ ਦੇ ਜਿਹੜੇ ਐਮ ਐਲ ਏ ਨੇ, ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਨੇ ਇੱਕ ਵਿਸ਼ੇਸ਼ ਜਿਹੜੀ ਮੁਹਿੰਮ ਹੈ ਉਹ ਵਿੱਢੀ ਹੈ, ਜਿਹਦੇ ਤਹਿਤ ਉਹ ਗਰੀਬ ਪਰਿਵਾਰਾਂ ਦੇ ਮੁੜ ਵਸੇਬਾ ਜਿਹੜਾ ਕਰਵਾਇਆ ਜਾਏਗਾ, ਉਹਨਾਂ ਦੇ ਡਿੱਗੀਆਂ ਹੋਈਆਂ ਛੱਤਾਂ ਤੇ ਡਿੱਗੀਆਂ ਹੋਈਆਂ ਕੰਧਾਂ ਦੁਬਾਰਾ ਕਰਵਾਈਆਂ ਜਾਣਗੀਆਂ। ਉਹਦੇ ਵਾਸਤੇ ਵੀ ਅਸੀਂ ਸਾਡੇ ਕਿਸਾਨ ਵਿੰਗ ਨੂੰ ਪਿੰਡਾਂ ਦੇ ਵਿੱਚ ਲਾਮਬੰਦ ਕੀਤਾ।